ਮੈਂ ਪੰਚਾਇਤ ਨੂੰ, ਕਲੱਬ ਨੂੰ ਕਿਹਾ ਕਿ ਤੁਸੀਂ ਚੰਡੀਗੜ੍ਹ ਆਇਓ, ਘਰੇ ਆ ਕੇ ਬਹਿ ਕੇ ਡਿਸਕਸ ਕਰਦੇ ਹਾਂ। ਇਹ ਜਿਹੜੇ ਕੰਮ ਨੇ, ਇਹ ਹੋਣੇ ਤਾਂ ਘੰਟਿਆਂ 'ਚ ਚਾਹੀਦੇ ਆ, ਪਰ ਸਰਕਾਰੀ ਪ੍ਰਬੰਧ ਹੀ ਇਹੋ ਜਿਹੇ ਨੇ, ਜਿੱਥੇ ਘੰਟੇ ਲੱਗਦੇ ਨੇ, ਉੱਥੇ ਮਹੀਨੇ ਲੱਗਣ ਲੱਗ ਜਾਂਦੇ ਆ, ਜੇ ਗੌਰ ਨਾ ਕੀਤੀ ਜਾਵੇ। ਤਾਂ ਮੈਂ ਚਾਹੁੰਦਾ ਕਿ ਅਗਲੀ 16 ਨਵੰਬਰ ਨੂੰ ਜਦੋਂ ਇੱਥੇ ਆਈਏ ਤਾਂ ਫਿਰ ਨਕਸ਼ੇ ਹੀ ਬਦਲੇ ਪਏ ਹੋਣ ਵੀ ਆਹ ਕੰਮ ਹੋਇਆ। ਪਰ ਇੱਕ ਗੱਲ ਮੈਂ ਨਾਲ ਜ਼ਰੂਰ ਕਹਿਣਾ, ਜਿਹੜੇ ਵੀ ਪਿੰਡ ਨੂੰ ਪੈਸੇ ਆਏ ਹੋਣ, ਜਿਹੜੇ ਵੀ ਪਿੰਡ ਨੇ ਕੋਈ ਗ੍ਰਾਂਟ ਮੰਗੀ ਹੈ, ਚਾਹੇ ਗਲੀਆਂ ਨਾਲੀਆਂ, ਚਾਹੇ ਸਕੂਲ ਦੇ ਕਮਰੇ, ਚਾਹੇ ਸਟੇਡੀਅਮ, ਥੋੜ੍ਹਾ ਜਿਹਾ ਕੋਲੇ ਖੜ੍ਹ ਕੇ ਆਪ ਕੰਮ ਕਰਾਇਓ, ਕਿਉਂਕਿ ਕਈ ਵਾਰੀ ਮਟੀਰੀਅਲ ਮਾੜਾ ਲੱਗ ਜੇ, ਉਹੀ ਮੰਗ ਫਿਰ 6 ਮਹੀਨੇ ਬਾਅਦ ਉੱਠ ਖੜ੍ਹਦੀ ਹੈ। ਜੇ ਕਿਤੇ ਕੋਲੇ ਖੜ੍ਹ ਕੇ ਕੰਮ ਕਰਾਈਏ, ਕੰਪਰੋਮਾਈਜ਼ ਨਾ ਕਰੀਏ ਮਟੀਰੀਅਲ ਦੇ ਵਿੱਚ, ਤਾਂ ਫਿਰ ਉਹੀ ਚੀਜ਼ ਜਿਹੜੀ ਆ ਅਗਲੇ 30 ਸਾਲ, 40 ਸਾਲ ਚੱਲਦੀ ਹੈ। ਦੇਖ ਕੇ ਆਇਆ ਘਰ ਤੁਸੀਂ, ਉਹ ਉਸ ਵੇਲੇ ਦੀ ਲੱਕੜ ਲੱਗੀ ਹੋਈ ਹੈ, ਉਸ ਵੇਲੇ ਦੀਆਂ ਡਾਟਾਂ ਨੇ, ਉਸ ਵੇਲੇ ਦਾ ਜਿਹੜਾ ਸਾਰੀ ਇੱਟ ਲੱਗੀ ਹੋਈ ਹੈ, ਹਜੇ ਤੱਕ ਉਹ ਜਿਹੜੀ ਘਰ ਹੈ ਉਹ ਐ ਮਜ਼ਬੂਤੀ ਨਾਲ ਖੜ੍ਹਾ ਹੈ। ਉਸ ਤੋਂ ਬਾਅਦ ਆਪਾਂ ਦੋਮ ਸੋਮ ਇੱਟਾਂ ਲਾ ਕੇ ਪਤਾ ਨਹੀਂ ਕੀ ਕੀ ਬਣਾ ਲਿਆ, ਉਹ ਢਹਿ ਜਾਂਦੇ ਆ, ਉਹ ਢਹਿ ਜਾਂਦੇ ਆ। ਪਰ ਜਿਹੜਾ ਪੁਰਾਣਾ ਮਟੀਰੀਅਲ ਲੱਗਿਆ ਹੋਇਆ, ਕਹਿੰਦੇ ਵੀ ਨਵਾਂ 9 ਦਿਨ, ਪੁਰਾਣਾ 100 ਦਿਨ। ਸੋ ਜਿੰਨੀਆਂ ਵੀ ਤੁਹਾਡੀਆਂ ਮੰਗਾਂ ਨੇ, ਡੀਸੀ ਸਾਹਿਬ, ਇਹ ਤੁਸੀਂ ਲੈ ਲਓ ਤੇ ਮੈਨੂੰ ਇਹਦਾ ਐਸਟੀਮੇਟ ਬਣਾ ਕੇ ਭੇਜੋ। ਤੇ ਬਜਟ ਵਾਲੇ ਪਾਸਿਓਂ ਬਸ ਕਿਰਸ ਨਾ ਕਰਿਓ, ਕੰਜੂਸੀ ਨਾ ਕਰਿਓ। 2-4 ਲੱਖ ਭਾਵੇਂ ਵੱਧ ਹੀ ਆ ਜਾਏ, ਪਰ ਇਸ ਪਿੰਡ 'ਚ ਆ ਗਿਆ ਤਾਂ ਪੁੰਨ ਵਾਲੇ ਕੰਮ ਹੈ। ਇਹ ਤੋਂ ਵੱਡਾ ਕੋਈ ਪੁੰਨ ਨਹੀਂ ਹੋ ਸਕਦਾ ਕਿ ਆਪਾਂ ਸ਼ਹੀਦਾਂ ਦੇ ਪਿੰਡ ਨੂੰ, ਉਹਨਾਂ ਨੂੰ, ਕਿਉਂਕਿ ਦੁਨੀਆ ਜਿੱਥੇ ਵੀ ਜਾਂਦੇ ਆ, ਤੁਹਾਡੇ ਪਿੰਡ ਦਾ ਕੋਈ ਨਾ ਕੋਈ ਤਾਂ ਮਿਲ ਹੀ ਜਾਂਦਾ ਹੈ। ਕਿਉਂਕਿ ਬਹੁਤ NRI ਬਹੁਤ ਜ਼ਿਆਦਾ ਵਿਦੇਸ਼ਾਂ ਚੋਂ ਆ ਕੇ ਇੱਥੇ ਆਪਣੇ ਪਿੰਡ ਆ ਕੇ ਟੂਰਨਾਮੈਂਟ ਕਰਾਉਂਦੇ ਨੇ, ਯੋਗਦਾਨ ਵੀ ਪਾਉਂਦੇ ਨੇ, ਦਸਵੰਧ ਵੀ ਕੱਢਦੇ ਨੇ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਇੰਨੀ ਭਾਰੀ ਗਿਣਤੀ 'ਚ ਤੁਸੀਂ ਫੁੱਟਬਾਲ ਲਵਰਸ ਆਏ ਹੋ ਔਰ ਅਸੀਂ ਚਾਹੁੰਦੇ ਹਾਂ ਕਿ ਹਰ ਗੇਮ ਨੂੰ ਮੌਕਾ ਮਿਲੇ। ਕੀ ਪਤਾ ਹੈ ਇਹਨਾਂ ਟੂਰਨਾਮੈਂਟ 'ਚੋਂ ਕੋਈ ਮੈਸੀ ਲੱਭ ਜੇ, ਇਹਨਾਂ ਟੂਰਨਾਮੈਂਟ 'ਚੋਂ ਕੋਈ ਕ੍ਰਿਸਟੀਨਾ ਰੋਨਾਲਡੋ ਲੱਭ ਜੇ, ਇਹਨਾਂ ਟੂਰਨਾਮੈਂਟ 'ਚੋਂ ਕੋਈ ਬਹੁਤ ਵੱਡੇ ਕੋਚ, ਬਹੁਤ ਵੱਡੇ ਰੈਫਰੀ ਲੱਭ ਜਾਣ। ਸੋ ਇਹਨਾਂ 'ਚ ਹੀ ਨੇ ਸਾਰੇ, ਬਸ ਮੌਕਾ ਤਾਂ ਮਿਲੇ ਨਾ। ਸੋ ਇਸੇ ਤਰ੍ਹਾਂ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਵੀ ਉਹ 'ਚ ਗੋਲਾ ਸਿੱਟਣਾ ਵੀ ਹੈਗਾ। ਮੈਨੂੰ ਅੱਬੂਵਾਲ ਵਾਲਿਆਂ ਨੇ ਕਿਹਾ ਕਿ ਸਾਡੇ ਪਿੰਡ ਦੀ ਬੱਚੀ ਹੈ, ਉਹ ਰੋਇੰਗ ਦੇ ਵਿੱਚ ਏਸ਼ੀਅਨ ਚੈਂਪੀਅਨਸ਼ਿਪ ਚੋਂ ਮੈਡਲ ਲੈ ਕੇ ਆਈ ਹੈ। ਤਾਂ ਇਹਨਾਂ ਪਿੰਡਾਂ 'ਚ ਮੌਕਾ ਮਿਲਣਾ ਚਾਹੀਦਾ ਬਸ। ਸੋ ਉਹਨਾਂ ਨੂੰ ਵੀ ਜਿਹੜਾ ਬਣਦਾ ਮਾਨ ਸਨਮਾਨ ਅਸੀਂ ਦੇਵਾਂਗੇ ਸਰਕਾਰ ਵੱਲੋਂ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਇੱਕ ਵਾਰੀ ਫੇਰ, ਦੋਨੇ ਟੀਮਾਂ ਨੂੰ ਵਧਾਈ। ਐਡਵਾਂਸ ਦੇ ਵਿੱਚ ਦੇਖੋ, ਮੈਚ 'ਚ ਜਿੱਤ ਹਾਰ ਹੋ ਜਾਂਦੀ ਹੈ, ਉਹ ਕੋਈ ਗੱਲ ਨਹੀਂ। ਕੋਈ ਟੀਮ ਅੱਜ ਇੱਥੇ ਹਾਰ ਜੂਗੀ, ਅਗਲੇ ਪਿੰਡ ਜਿੱਤ ਜੂਗੀ, ਕੱਲ੍ਹ ਨੂੰ ਪਰਸੋਂ ਨੂੰ ਕਿਤੇ ਹੋਰ ਜਿੱਤ ਜਾਣਗੇ, ਪਰ ਗੇਮ ਨਹੀਂ ਹਾਰਨੀ ਚਾਹੀਦੀ। ਚਾਹੇ ਕਬੱਡੀ ਖੇਡਦੇ ਹੋ, ਚਾਹੇ ਫੁੱਟਬਾਲ ਖੇਡਦੇ ਹੋ, ਟੀਮ ਗੇਮਾਂ ਜਿੰਨੀਆਂ ਵੀ ਨੇ। ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਪੰਜਾਬ ਜਿਹੜਾ ਸਪੋਰਟਸ ਦੇ ਵਿੱਚ ਇੰਨਾ ਅੱਗੇ ਜਾ ਰਿਹਾ। ਹੁਣ ਚਾਰ ਖੇਡਾਂ ਨੇ ਦੇਸ਼ ਦੀਆਂ ਮੇਨ। ਮੁੰਡਿਆਂ ਦੀ ਕ੍ਰਿਕਟ, ਉਹਦਾ ਕੈਪਟਨ ਸ਼ੁਭਮਨ ਗਿੱਲ ਹੈ, ਪੰਜਾਬੀ, ਫਾਜ਼ਿਲਕਾ ਦਾ। ਕੁੜੀਆਂ ਦੀ ਕ੍ਰਿਕਟ ਟੀਮ ਜਿਹੜੀ ਹੁਣੀ ਹਜੇ ਵਰਲਡ ਕੱਪ ਜਿੱਤ ਕੇ ਆਈ ਹੈ, ਹਰਮਨਪ੍ਰੀਤ, ਉਹ ਮੋਗੇ ਦੀ ਹੈ ਕੁੜੀ, ਉਹ ਵੀ ਪੰਜਾਬਣ ਕੈਪਟਨ। ਹਾਕੀ ਦੇ ਵਿੱਚ 11 ਚੋਂ 9 ਪਲੇਅਰ ਪੰਜਾਬ ਦੇ, ਹਰਮਨਪ੍ਰੀਤ ਉਹਦਾ ਕੈਪਟਨ ਉਹਨਾਂ ਦਾ, ਤੇ ਫੁੱਟਬਾਲ ਦੀ ਟੀਮ ਦਾ, ਇੰਡੀਆ ਦੀ ਟੀਮ ਦਾ ਕੈਪਟਨ ਵੀ ਪੰਜਾਬੀ। ਸੋ ਚਾਰੇ ਮੇਨ ਪਲੇਅਰਾਂ ਦੇ ਟੌਪ ਦੇ ਜਿਹੜੇ ਪਲੇਅਰ ਨੇ, ਨੰਬਰ 1 ਵਾਲੇ ਕੈਪਟਨ ਜਿਹੜੇ ਨੇ, ਉਹ ਪੰਜਾਬ ਤੋਂ ਨੇ। ਮੈਂ ਤਾਂ ਹੀ ਤਾਂ ਕਹਿਣਾ ਹੁੰਦਾ ਪੰਜਾਬੀ ਹਾਂ ਕਿ ਸਾਨੂੰ ਤਾਂ ਟੌਪ ਤੋਂ ਥੱਲੇ ਕੋਈ ਪੋਜੀਸ਼ਨ ਹੀ ਪਸੰਦ ਹੈ ਨਹੀਂ ਬਸ।